ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ ਵੀਹ ਸੌ ਛੱਬੀ ਦੀਆਂ, ਖਾਸ ਤੌਰ ਤੇ ਮਿਥੁਨ ਰਾਸ਼ੀ ਵਾਲਿਆਂ ਨੂੰ। ਵੈਸੇ ਤਾਂ ਸਾਰਿਆਂ ਨੂੰ, ਹਰ ਆਪਾਂ ਰਾਸ਼ੀ ਦਾ ਜਿਹੜਾ ਵੀ ਪਾ ਰਹੇ ਹਾਂ। ਵੈਸੇ ਨਵੇਂ ਸਾਲ ਤੇ ਮੈਂ ਸਾਰਿਆਂ ਲਈ ਇੱਕ ਇੱਕ ਗੱਲ ਵੀ ਪਾਉਂਗੀ ਕਿ ਬਾਰਾਂ ਰਾਸ਼ੀਆਂ ਲਈ ਕੀ ਕੀ ਸਤਰਕਤਾ ਹੈ, ਕੀ ਕੀ ਮੇਨ ਕਰਨਾ ਚਾਹੀਦਾ। ਪਰ ਜੇ ਡਿਟੇਲ 'ਚ ਦੇਖਿਆ ਜਾਵੇ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਕਿੱਦਾਂ ਦਾ ਰਹੇਗਾ ਸਾਲ, ਇਹ ਜ਼ਿਆਦਾ ਬੁੱਧ, ਕਿਉਂਕਿ ਲਗਨ ਦੇ ਮਾਲਕ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਤੇ ਲਗਨ ਦਾ ਮਾਲਕ ਉਦੋਂ ਹੀ ਸਟਰੋਂਗ ਹੁੰਦਾ ਹੈ ਜਦੋਂ ਅਸੀਂ ਆਪਣੇ ਲਗਨ ਦੇ ਮਾਲਕ ਨੂੰ ਪਾਵਰ ਦਿੰਦੇ ਹਾਂ। ਹੁਣ ਕਿੱਦਾਂ ਦੇ ਹੁੰਦੇ ਆ, ਪਹਿਲਾਂ ਇਹ ਜਾਣਾਂਗੇ ਮਿਥੁਨ ਰਾਸ਼ੀ ਤੇ ਮਿਥੁਨ ਲਗਨ ਵਾਲੇ। ਮਿਥੁਨ ਲਗਨ ਵਾਲੇ ਸਵਾਮੀ ਬੁੱਧ ਹੈ, ਤੁਸੀਂ ਜਾਣਦੇ ਹੋ, ਤੀਜੀ ਰਾਸ਼ੀ ਹੈ, ਠੀਕ, ਔਰ ਵਾਯੂ ਤੱਤਵ ਰਾਸ਼ੀ ਹੈ, ਤੀਜਾ ਖਾਨਾ ਹਵਾ ਦਾ ਮੰਨਿਆ ਜਾਂਦਾ ਹੈ। ਘੁੰਮਣ ਫਿਰਨ ਦੇ ਸ਼ੌਕੀਨ ਹੁੰਦੇ ਆ, ਇਹ ਤੁਸੀਂ ਪਹਿਲੀ ਗੱਲ ਲਿਖ ਲਿਓ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲੇ। ਤੇ ਪੁਰਸ਼ ਰਾਸ਼ੀ ਹੈ ਔਰ ਨਾਮ ਹੈਗਾ ਜਿਨ੍ਹਾਂ ਦਾ ਵੀ ਕਈ ਵਾਰੀ ਜਿਨ੍ਹਾਂ ਦੇ ਲਗਨ ਤੋਂ ਨਹੀਂ ਪਤਾ ਲੱਗਦਾ, ਤਾਂ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਜੋ ਨਾਮ ਤੋਂ ਅਗਰ ਤੁਸੀਂ ਰਾਸ਼ੀ ਦੇਖਦੇ ਹੋ, ਕ, ਕੱਕਾ ਔਰ ਡੱਡਾ ਔਰ ਹਾਹਾ, ਠੀਕ, ਤੇ ਇਹ ਨਾਮ ਆ। ਤੇ ਦੇਖਿਆ ਜਾਵੇ ਤਾਂ ਹਵਾ 'ਚ ਤੀਰ ਛੱਡਣ ਦੀ ਬੜੀ ਆਦਤ ਹੁੰਦੀ ਆ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ। ਕਈ ਵਾਰੀ ਐਵੇਂ ਗੱਲ ਕਹਿ ਦੇਣੀ ਆ, ਬਸ ਹੋਵੇ ਨਾ ਹੋਵੇ ਕਹਿ ਦਿੱਤਾ। ਕੱਪੜਿਆਂ ਤੇ ਮਿੱਟੀ ਨਹੀਂ ਲੱਗਣ ਦਿੰਦੇ। ਬੁੱਧ ਦਿਮਾਗ ਤੋਂ ਚੱਲਦੇ ਆ, ਪੂਰੇ ਦਿਮਾਗ ਤੋਂ ਜੀ। ਸਾਡਾ ਦਿਮਾਗ ਬਹੁਤ ਜ਼ਿਆਦਾ ਹੈ, ਜ਼ਿਆਦਾ ਆਪਣੇ ਕਹਿੰਦੇ ਨੇ ਲੋਕ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲੇ ਕਿ ਸਰੀਰ ਨਾਲੋਂ ਜ਼ਿਆਦਾ ਦਿਮਾਗ ਨਾਲ ਕੋਈ ਚੀਜ਼ ਖੇਡੀ ਜਾਵੇ ਤਾਂ ਜ਼ਿਆਦਾ ਸਕਸੈਸ ਮਿਲਦੀ ਆ। ਇੱਦਾਂ ਦਾ ਥੋੜ੍ਹਾ ਇਹਨਾਂ ਦਾ ਹੁੰਦਾ ਏ। ਬਹਿਸ ਕਰਨ ਦੇ ਵਾਧੂ ਆਦੀ ਹੁੰਦੇ ਆ, ਕਿਉਂਕਿ ਦਿਮਾਗ ਤੋਂ ਕੰਮ ਕਰਦੇ ਆ ਤੇ ਇਹਨਾਂ ਨੂੰ ਲੱਗਦਾ ਕਿ ਦਿਮਾਗ ਦੇ ਘੋੜਿਆਂ ਨੂੰ ਅਸੀਂ ਭਜਾਉਂਦੇ ਹੀ ਰਹਿਣਾ, ਮੈਂ ਇੱਦਾਂ ਕਿਉਂ, ਆਹ ਕਾਹਤੇ ਇੱਦਾਂ ਇੱਦਾਂ। ਬਹਿਸ ਦੀ ਕਰਨ ਦੀ ਬੜੀ ਆਦਤ, ਮਧਾਣੀ ਪਾਉਣ ਦੀ ਆਦਤ ਜਿਹਨੂੰ ਆਪਾਂ ਕਹਿੰਦੇ ਆ ਹੁੰਦੀ ਹੈ। ਕਾਲ ਪੁਰਸ਼ ਦੀ ਤੀਸਰੀ ਰਾਸ਼ੀ ਹੋਣ ਕਰਕੇ ਇਹਦਾ ਚਿੰਨ੍ਹ ਪੁਰਸ਼ ਅਤੇ ਇੱਕ ਇਸਤਰੀ ਇੱਕ ਦੂਜੇ ਵੱਲ ਮੂੰਹ ਕਰਕੇ ਬੈਠੇ ਹੁੰਦੇ ਆ ਤੇ ਇੱਕ ਦੂਜੇ ਦੀਆਂ ਬਾਰੇ ਵਿੱਚ ਦੇਖ ਰਹੇ ਆ ਇੱਕ ਦੂਜੇ ਨਾਲ। ਤਾਂ ਕੀ ਕਹਿ ਸਕਦੇ ਆ ਆਪਾਂ ਕਿ ਇਹ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲੇ ਇੱਕ ਦੂਜੇ ਪ੍ਰਤੀ, ਓਪੋਜਿਟ ਸੈਕਸ ਪ੍ਰਤੀ ਛੇਤੀ ਅਟਰੈਕਸ਼ਨ ਹੋ ਜਾਂਦੀ ਹੈ, ਇਹਨਾਂ ਨੂੰ ਅਟਰੈਕਟ ਹੋ ਜਾਂਦੇ ਆ। ਮਤਲਬ ਅਟਰੈਕਸ਼ਨ ਇਹਨਾਂ ਦੀ ਬੜੀ ਅੱਛੀ ਹੁੰਦੀ ਹੈ ਵੀ ਜਿਹੜਾ ਦੇਖੇ ਤੇ ਬਈ ਵਾਹ ਕਿੰਨਾ ਵਧੀਆ, ਇੱਦਾਂ ਕਹਿ ਦਿੰਦੇ ਆ, ਹਨਾ। ਦੂਜੇ ਦੀ ਸੰਗਤ ਕਰਨੀ ਇਹਨਾਂ ਨੂੰ ਜ਼ਿਆਦਾ ਵਧੀਆ ਲੱਗਦੀ ਹੈ। ਜਿੱਦਾਂ ਜੇ ਕੋਈ ਜੇ ਕੋਈ ਮੁੰਡਾ ਹੈ ਤਾਂ ਕੁੜੀਆਂ ਦੇ ਵਿੱਚ ਜ਼ਿਆਦਾ ਬੈਠਦਾ ਤੇ ਜੇ ਕੋਈ ਕੁੜੀ ਹੈ ਤਾਂ ਉਹ ਮੁੰਡਿਆਂ 'ਚ ਜ਼ਿਆਦਾ ਬੈਠਦੀ ਹੈ। ਇਹ ਆਮ ਦੇਖਿਆ ਗਿਆ ਹੈ, ਹਨਾ, ਇੱਕ ਦੂਜੇ ਨੂੰ ਦੇਖੀ ਜਾਣਾ, ਗੱਲਬਾਤ ਕਰਨਾ। ਇਸ ਲਗਨ ਦੇ ਸਵਾਮੀ ਬੁੱਧ ਹੈ ਤੇ ਬੁੱਧ ਬੁੱਧੀ ਦਾ ਸਵਾਮੀ ਹੈ, ਦਿਮਾਗ ਦਾ ਸਵਾਮੀ ਹੈ, ਤਾਂ ਗੱਲਾਂ ਬਾਤਾਂ ਦੇ ਨਾਲ ਇੰਪ੍ਰੈਸ ਕਰਨਾ ਇਹਨਾਂ ਦੇ ਦਾ ਇੱਕ ਪਲੱਸ ਪੁਆਇੰਟ ਹੁੰਦਾ ਲਈ ਹੁੰਦਾ ਏ। ਗਣਿਤ 'ਚ ਯਾਨੀ ਮੈਥ 'ਚ ਥੋੜ੍ਹੇ ਜਿਹੇ ਤੇਜ਼ ਹੁੰਦੇ ਆ ਤੇ ਮੈਥ, ਲਾਅ, ਅਕਾਊਂਟਸ ਵਗੈਰਾ, ਕਿਉਂਕਿ ਬੁੱਧ ਨਾਲ ਸੰਬੰਧਿਤ ਕੰਮ ਨੇ ਤਾਂ ਕਰਦੇ ਆ। ਵਕੀਲ ਵੀ ਜ਼ਿਆਦਾ ਮਿਥੁਨ ਲਗਨ ਜਾਂ ਕੰਨਿਆ ਲਗਨ ਵਾਲੇ ਹੀ ਮੰਨੇ ਜਾਂਦੇ ਆ, ਹਨਾ। ਤੇ ਜੇ ਦੇਖਿਆ ਜਾਵੇ ਤਾਂ ਇਹ ਇਹਨਾਂ ਦੇ ਦੇਵੀ ਦੇਵਤੇ ਜਿਨ੍ਹਾਂ ਦੀ ਆਪਾਂ ਪੂਜਨ ਕਹਿੰਦੇ ਹਾਂ, ਵਿਸ਼ਨੂੰ ਤੇ ਦੁਰਗਾ ਮਾਤਾ, ਜੋ ਕਿ ਮਤਲਬ ਪਾਵਰ ਦੇ ਕਾਰਕ ਮੰਨੇ ਜਾਂਦੇ ਆ ਤੇ ਇਹ ਮੰਨੇ ਜਾਂਦੇ, ਹਨਾ।
ਕਿਉਂਕਿ ਲੜਾਈ ਝਗੜੇ ਤੋਂ ਜ਼ਿਆਦਾ ਦੂਰ ਹੀ ਰਹਿੰਦੇ ਪਸੰਦ ਕਰਦੇ ਆ। ਪੰਛੀ ਦੀ ਤਰ੍ਹਾਂ ਹਵਾ 'ਚ ਉੱਡਣਾ, ਥਾਂ ਥਾਂ 'ਤੇ ਜਾ ਕੇ ਕਿਸੇ ਤਰ੍ਹਾਂ ਦੀ ਐਨਰਜੀ ਨੂੰ ਚੈੱਕ ਕਰਨਾ ਕਿ ਕਿਉਂ ਹੈ, ਕਾਹਤੇ ਆ, ਕਿੱਦਾਂ ਆ, ਹੈ ਨਾ, ਇਹ ਇਹਨਾਂ ਦਾ ਵਧੀਆ। ਮਿਥੁਨ ਹੀ ਇਹੋ ਜਿਹੀ ਰਾਸ਼ੀ ਹੈ ਜਿਹੜੀ ਦੇਖਿਆ ਜਾਵੇ ਤਾਂ ਇੱਕ ਤਰ੍ਹਾਂ ਨਾਲ ਥੋੜ੍ਹਾ ਹਿੰਮਤ ਅਤੇ ਪਰਾਕਰਮ ਦੇ ਸਥਾਨ ਵਿੱਚ ਦਿਮਾਗ ਤੋਂ ਚੱਲ ਕੇ ਲਾਈਫ ਦੇ ਵਿੱਚ ਸਕਸੈਸ ਪਾਉਂਦੇ ਆ। ਠੀਕ ਆ, ਵੈਸੇ ਤਾਂ ਆਪਾਂ ਕਹਿੰਦੇ ਹਾਂ ਭੱਜ ਨੱਠ, ਪਰ ਭੱਜ ਨੱਠ ਹਵਾ ਦੇ ਖਾਨੇ 'ਚ ਆਪਣੇ ਆਪ ਬੈਠਣਾ ਇਹਨਾਂ ਨੂੰ ਪਸੰਦ ਨਹੀਂ। ਕੰਮਕਾਰ ਦੀ ਤਰ੍ਹਾਂ ਕਿ ਬੈਠ ਕੇ ਬਸ ਸਾਰਾ ਦਿਨ ਔਡਰ ਕਰੀ ਜਾਓ, ਇਹਨਾਂ ਨੂੰ ਪਸੰਦ ਨਹੀਂ ਹੈ। ਘੁੰਮਣਾ ਫਿਰਨਾ ਵੀ ਪਸੰਦ ਹੈ। ਟਿਕ ਕੇ ਬੈਠਣ ਦਾ ਸੁਭਾਅ ਇਹਨਾਂ ਦਾ ਹੁੰਦਾ ਹੀ ਨਹੀਂ ਹੈ। ਆਪਾਂ ਦੇਖਿਆ ਜਾਵੇ ਤਾਂ ਵਿਚਾਰ ਵੀ ਇੱਕ ਜਗ੍ਹਾ 'ਤੇ ਨਹੀਂ ਮਿਲਦੇ ਕਿ ਇੱਕ ਕਦੇ ਹੋਰ ਅਤੇ ਕਦੇ ਹੋਰ ਅਤੇ ਕਦੇ ਹੋਰ। ਘੋਖੀ ਦਿਮਾਗ ਹੁੰਦਾ, ਹਰ ਚੀਜ਼ ਦੇ ਅੰਦਰ ਤੱਕ ਜਾਣ ਦੀ ਆਦਤ ਹੈ, ਕਿਉਂਕਿ ਬੁੱਧ ਪੰਛੀ ਆ, ਤੋਤਾ ਆ, ਬੁੱਧ ਹਵਾ 'ਚ ਉੱਡਣ ਦਾ ਕਾਰਕ ਹੈ, ਤਾਂ ਇਸ ਕਰਕੇ ਥਾਂ ਥਾਂ ਦੀ ਜਗ੍ਹਾ 'ਤੇ ਟੇਸਟ ਕਰਨਾ ਸਬਜ਼ੀਆਂ ਦਾ, ਚੀਜ਼ਾਂ ਦਾ, ਹਰ ਖਾਣੇ ਦਾ ਟੇਸਟ ਕਰਨਾ ਵੀ ਇਹਨਾਂ ਨੂੰ ਪਸੰਦ ਹੈ। ਪਾਰਟੀ ਆਦਿ ਵਿੱਚ ਜਾਣਾ ਪਸੰਦ ਕਰਦੇ ਆ। ਕੇਵਲ ਟੈਕਨੋਲੋਜੀ ਅਤੇ ਦਿਮਾਗੀ ਤੌਰ 'ਤੇ ਹੀ ਜੋ ਗੱਲਾਂ ਬਾਤਾਂ ਲੋਜੀਕਲੀ ਜਿਹਨੂੰ ਆਪਾਂ ਕਹੀਏ, ਉਹੀ ਚੀਜ਼ਾਂ ਇਹਨਾਂ ਨੂੰ ਪਸੰਦ ਹੁੰਦੀਆਂ। ਕਾਰੋਬਾਰ ਦੇ ਵਿੱਚ ਦੇਖਿਆ ਜਾਵੇ ਤਾਂ ਬਿਜ਼ਨਸ ਕੰਮ ਕਾਰ ਕਰਨਾ, ਨੌਕਰੀ ਦੇ ਨਾਲ ਨਾਲ ਕੋਈ ਸਾਈਡ ਬਿਜ਼ਨਸ ਕਰਨ ਵਿੱਚ ਹਮੇਸ਼ਾ ਇਹਨਾਂ ਦਾ ਧਿਆਨ ਰਹਿੰਦਾ ਹੈ ਅਤੇ ਛੋਟੇ ਜਾਂ ਵੱਡੇ ਭਾਈ ਭੈਣ ਨਾਲ ਇਹਨਾਂ ਦੀ ਅਟੈਚਮੈਂਟ ਤਾਂ ਹੁੰਦੀ ਹੈ, ਪਰ ਕਿਉਂਕਿ ਜਿੱਥੇ ਇਹਨਾਂ ਨੂੰ ਫਾਇਦਾ ਨਹੀਂ ਹੁੰਦਾ, ਇੱਥੇ ਤਾਂ ਸਮਝੋ ਗੱਲ ਹੀ ਨਹੀਂ ਕਰਦੇ। ਠੀਕ ਇੱਦਾਂ ਦੀ ਨੇਚਰ ਵਾਲੇ ਹੁੰਦੇ ਆ ਬੁੱਧ ਲਗਨ ਤੇ ਬੁੱਧ ਰਾਸ਼ੀ ਵਾਲੇ, ਕਿਉਂਕਿ ਕਾਲ ਪੁਰਸ਼ ਦੀ ਤੀਸਰੀ ਰਾਸ਼ੀ ਹੈ, ਬੁੱਧ ਮਾਲਕ ਹੈ, ਤੀਜਾ ਖਾਨਾ ਅੱਠਵੇਂ ਤੋਂ ਅੱਠਵਾਂ ਖਾਨਾ ਵੀ ਹੈ, ਤੇ ਇਸ ਕਰਕੇ ਇਹ ਦਰਵਾਜ਼ਾ ਮੰਨਿਆ ਜਾਂਦਾ ਹੈ ਤੇ ਗੇਟ ਮੰਨਿਆ ਜਾਂਦਾ ਮੇਨ ਘਰ ਦਾ। ਤੇ ਨਾਲ ਪਰੇਸ਼ਾਨੀਆਂ ਦੇ ਤੌਰ ਤੇ ਦੇਖਿਆ ਜਾਵੇ ਤਾਂ ਬੁੱਧ ਲਗਨ ਵਾਲਿਆਂ ਨੂੰ, ਤਕਰੀਬਨ ਮਿਥੁਨ ਰਾਸ਼ੀ ਵਾਲਿਆਂ ਨੂੰ, ਜੋ ਸ਼ੁੱਕਰ ਇਹਨਾਂ ਦਾ ਮਿੱਤਰ ਹੈ, ਪਰ ਮੰਗਲ ਕਿਉਂਕਿ ਇਨਕਮ ਦਾ ਮਾਲਕ ਮੰਗਲ ਹੈ, ਤਾਂ ਇਸ ਕਰਕੇ ਇਹਨਾਂ ਨੂੰ ਇਨਕਮ ਜੇ ਆਉਂਦੀ ਹੈ ਤਾਂ ਬਹੁਤ ਇੱਕਦਮ ਆਈ ਜਾਂਦੀ ਹੈ, ਜੇ ਨਹੀਂ ਆਉਂਦੀ ਤਾਂ ਬਹੁਤ ਹੀ ਜ਼ਿਆਦਾ ਰੁਕ ਰੁਕ ਕੇ ਆਉਂਦੀ ਹੈ, ਕਿਉਂਕਿ ਬੁੱਧ ਵੈਸੇ ਦੇਖਿਆ ਜਾਵੇ ਤਾਂ ਕਾਗਜ਼ ਵੀ ਹੈ, ਪੈਸਾ ਵੀ ਹੈ, ਤਾਂ ਇਹਨਾਂ ਦਾ ਜ਼ਿਆਦਾ ਧਿਆਨ ਲਿਕੁਇਡ ਧਨ ਵੱਲ ਰਹਿੰਦਾ ਹੈ ਕਿ ਕਿੱਦਾਂ ਪੈਸੇ ਨੂੰ ਡਬਲ ਕੀਤਾ ਜਾਵੇ, ਕਮਾਇਆ ਜਾਵੇ, ਕਿਉਂਕਿ ਬਾਰ੍ਹਵਾਂ ਖਾਨਾ ਇਹਨਾਂ ਦਾ ਸ਼ੁੱਕਰ ਦਾ ਹੋਣ ਕਰਕੇ ਇਹ ਇਹ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲੇ ਜ਼ਿਆਦਾ ਸ਼ੇਅਰ ਮਾਰਕੀਟ ਵਿੱਚ ਵੀ ਇੰਟਰਸਟ ਲੈਂਦੇ ਆ। ਠੀਕ, ਇਹ ਸੀ ਜੀ ਇਹਨਾਂ ਬਾਰੇ ਆਪਾਂ ਨੂੰ ਜਾਣਕਾਰੀ। ਤੇ ਹੁਣ ਵੀਹ ਸੌ ਛੱਬੀ ਦੀ ਗੱਲ ਕਰੀਏ ਆਪਾਂ ਤਾਂ ਕਿੱਦਾਂ ਜਾਏਗਾ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ? ਦੇਖਿਆ ਜਾਵੇ ਤਾਂ ਇਸ ਸਾਲ ਦੇ ਸ਼ੁਰੂਆਤ ਵਿੱਚ ਹੀ ਤਕਰੀਬਨ ਦਸੰਬਰ ਉਨੱਤੀ ਦਸੰਬਰ ਤੋਂ ਬਾਅਦ ਸਤਾਰਾਂ ਜਨਵਰੀ ਤੱਕ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਬੁੱਧ ਜੋ ਹੈ ਸਤਾਰਾਂ ਜਨਵਰੀ ਨੂੰ ਮਕਰ 'ਚ ਚਲੇ ਜਾਏਗਾ, ਮਕਰ ਰਾਸ਼ੀ 'ਚ ਰਹੇਗਾ। ਉਨੱਤੀ ਦਸੰਬਰ ਤੋਂ ਜਦੋਂ ਆਪਾਂ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਬੁੱਧ ਕਿੱਥੇ ਰਹੇਗਾ? ਮਕਰ 'ਚ। ਤਾਂ ਇਸ ਸਾਲ ਦੀ ਸ਼ੁਰੂਆਤ ਤੋਂ ਹੀ ਸ਼ਨੀ ਦੇ ਘਰ 'ਚ ਬੁੱਧ ਦਾ ਬੈਠਣਾ ਸ਼ੁਭ ਵੀ ਮੰਨਿਆ ਜਾਂਦਾ, ਕਿਉਂਕਿ ਸ਼ਨੀ ਇਹਦਾ ਮਿੱਤਰ ਹੈ, ਹੈ ਨਾ।
ਦੂਜੀ ਗੱਲ ਕਰੀਏ ਆਪਾਂ ਕਿ ਜਦੋਂ ਬੁੱਧ ਉੱਚ ਦਾ ਹੁੰਦਾ ਏ, ਮਾਰਗੀ ਹੁੰਦਾ ਏ ਤੇ ਯਾਨੀ ਕੰਨਿਆ ਰਾਸ਼ੀ ਵਿੱਚ ਉੱਚ ਦਾ ਹੁੰਦਾ, ਉਸ ਟਾਈਮ ਤੇ ਜਦੋਂ ਵੀ ਬੁੱਧ ਦੀ ਐਨਰਜੀ ਸੂਰਜ ਨਾਲ ਮਿਲਦੀ ਹੈ ਤਾਂ ਬੁੱਧ ਦਿੱਤਿਆ ਯੋਗ ਬਣਦਾ ਹੈ, ਤਾਂ ਹਮੇਸ਼ਾ ਸ਼ੁਭ ਕੰਮ ਹੁੰਦੇ ਆ। ਜਦੋਂ ਬੁੱਧ ਸ਼ਨੀ ਦੇ ਘਰ ਵਿੱਚ ਹੁੰਦਾ ਹੈ ਤਾਂ ਇਸ ਵਿੱਚ ਬਾਜ ਜਿੰਨੀ ਚਤੁਰਾਈ ਹੁੰਦੀ ਹੈ ਤੇ ਹਰ ਬਿਜ਼ਨਸ ਕੰਮਕਾਰ ਵਿੱਚ, ਵਪਾਰ ਵਿੱਚ ਆਪਣੇ ਆਪ ਨੂੰ ਡਬਲ ਕਰਨ ਲਈ ਡਬਲ ਪ੍ਰੋਫਿਟ ਲੈ ਵੀ ਲੈਂਦੇ ਆ। ਤਾਂ ਇਹ ਚੀਜ਼ਾਂ ਜਦੋਂ ਜਦੋਂ ਬੁੱਧ ਤੇ ਸ਼ਨੀ ਦੀ ਯੁਤੀ ਬਣੇਗੀ, ਸੂਰਜ ਬੁੱਧ ਦਾ ਯੋਗ ਬਣੇਗਾ, ਉਦੋਂ ਉਦੋਂ ਇਸ ਨੂੰ ਲਾਈਫ ਵਿੱਚ ਤਰੱਕੀ ਮਿਲਣੀ ਸੰਭਵ ਹੁੰਦੀ ਹੈ। ਹੁਣ ਦੇਖੀਏ ਆਪਾਂ ਮਹੀਨੇ, ਤਾਂ ਮਹੀਨੇ ਜੋ ਨੇ ਇਹਨਾਂ ਦੇ ਲਈ ਜਨਵਰੀ ਦਾ ਮਹੀਨਾ ਬਿਲਕੁਲ ਸ਼ੁਭ ਰਹੇਗਾ, ਫਰਵਰੀ ਦਾ ਮਹੀਨਾ ਵੀ ਸ਼ੁਭ ਰਹੇਗਾ। ਮਈ ਜੂਨ 'ਚ ਜਾ ਕੇ ਥੋੜ੍ਹਾ ਜਿਹਾ ਪਰੇਸ਼ਾਨੀ, ਕਿਉਂਕਿ ਜਦੋਂ ਨੀਚ ਦਾ ਹੋਵੇਗਾ ਆਪਣਾ ਕੀ ਨਾਮ ਹੈ ਬੁੱਧ ਮੀਨ ਰਾਸ਼ੀ 'ਚ ਜਾ ਕੇ, ਤਾਂ ਉਸ ਟਾਈਮ ਤੇ ਥੋੜ੍ਹਾ ਜਿਹਾ ਵਪਾਰ ਕੰਮਕਾਰ ਵਿੱਚ ਧੋਖੇ ਵਾਲੇ ਸਟਾਰ ਚੱਲਣਗੇ। ਵੈਸੇ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਰਹਿਣਾ, ਦੱਸਦੇ ਰਹਿਣਾ। ਦੇਖਿਆ ਜਾਵੇ ਤਾਂ ਬ੍ਰਹਿਸਪਤ ਜੋ ਹੈ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਜਾਏਗਾ ਇਸ ਸਾਲ ਤਕਰੀਬਨ ਅੱਧ ਸਾਲ ਤੱਕ। ਜਦੋਂ ਬ੍ਰਹਿਸਪਤ ਇਸ ਟਾਈਮ ਤੇ ਮਿਥੁਨ ਰਾਸ਼ੀ 'ਚ ਹੀ ਚੱਲ ਰਿਹਾ ਤੇ ਉਸ ਤੋਂ ਬਾਅਦ ਉੱਚ ਦਾ ਹੋ ਕੇ ਦੂਜੇ ਜਾਏਗਾ। ਵਪਾਰ ਕੰਮਕਾਰ ਦਾ ਮਾਲਕ ਦਾ ਦੂਜੇ ਸਥਾਨ ਵਿੱਚ ਉੱਚ ਦਾ ਹੋਣਾ ਤੁਹਾਨੂੰ ਕਾਫੀ ਹੱਦ ਤੱਕ ਸਾਲ ਅੱਧ ਤੋਂ ਬਾਅਦ ਤਰੱਕੀ ਤੇ ਪੈਸਾ ਦੇ ਸਕਦਾ ਹੈ। ਤੇ ਵਿਆਹ ਸ਼ਾਦੀ ਦੀ ਵੈਸੇ ਚੱਲ ਹੀ ਰਿਹਾ ਸੀ ਟਾਈਮ, ਤੇ ਦੂਸਰੇ ਵੀ ਬ੍ਰਹਿਸਪਤ ਵਿਆਹ ਸ਼ਾਦੀ ਲਈ ਸ਼ੁਭ ਕੰਮ ਦਿੰਦਾ ਹੈ। ਠੀਕ, ਤਾਂ ਮਿਥੁਨ ਲਗਨ ਵਾਲਿਆਂ ਲਈ ਵਿਆਹ ਸ਼ਾਦੀ ਲਈ ਇਹ ਸਾਲ ਗੋਲਡਨ ਰਹਿਣ ਵਾਲਾ ਹੈ, ਹਨਾ, ਅੱਛਾ ਰਹਿਣ ਵਾਲਾ ਹੈ। ਅਗਲੇ ਸਾਲ ਤੱਕ ਵੀ ਚੱਲੇਗਾ ਅੱਧ ਤੱਕ ਟਾਈਮ, ਕਿਉਂਕਿ ਜਦੋਂ ਬ੍ਰਹਿਸਪਤ ਉੱਚ ਦਾ ਹੋਵੇ, ਸੱਤਵੇਂ ਖਾਨੇ ਦਾ ਮਾਲਕ ਉੱਚ ਦਾ ਹੋਵੇ, ਤਾਂ ਲਾਈਫ ਪਾਰਟਨਰ ਦੀ ਵੀ ਤਰੱਕੀ ਹੁੰਦੀ ਹੈ ਤੇ ਲਾਈਫ ਪਾਰਟਨਰ ਨਾਲ ਮੇਲ ਜੋਲ ਵੀ ਹੋ ਜਾਂਦਾ ਹੈ। ਜਿਨ੍ਹਾਂ ਦਾ ਵੀ ਮੈਰਿਜ ਲਾਈਫ ਨੂੰ ਲੈ ਕੇ ਥੋੜ੍ਹੀਆਂ ਪਰੇਸ਼ਾਨੀਆਂ ਵਧੀਆਂ ਹੋਈਆਂ ਸੀ, ਤਾਂ ਉਹਨਾਂ ਦਾ ਹੱਲ ਉਹਨਾਂ ਨੂੰ ਇਸ ਸਾਲ ਮਿਲ ਜਾਏਗਾ। ਨਾਲ ਹੀ ਸ਼ੁੱਕਰ ਦੀ ਗੱਲ ਕਰੀਏ ਤਾਂ ਸ਼ੁੱਕਰ ਜੋ ਹੈ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸੋਚ ਦਾ ਮਾਲਕ ਹੈ, ਤਾਂ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਵੀ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਲਈ ਕਾਫੀ ਇਫੈਕਟ ਪਾਏਗਾ। ਮਹੀਨਿਆਂ ਦੇ ਅਨੁਸਾਰ ਤਕਰੀਬਨ ਅਪ੍ਰੈਲ ਦਾ ਮਹੀਨਾ ਤੁਹਾਡੇ ਲਈ ਬਹੁਤ ਸ਼ੁਭ ਜਾਏਗਾ। ਜਿੱਦਾਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਮਾਰਚ, ਅਪ੍ਰੈਲ, ਨਹੀਂ ਸੌਰੀ, ਫਰਵਰੀ, ਜਨਵਰੀ, ਫਰਵਰੀ ਤੇ ਦਾ ਮਹੀਨਾ ਵਧੀਆ, ਉਸ ਤੋਂ ਬਾਅਦ ਅਪ੍ਰੈਲ ਦਾ ਮਹੀਨਾ ਵਧੀਆ, ਉਸ ਤੋਂ ਬਾਅਦ ਰਹੇਗਾ ਜੀ ਤੁਹਾਡਾ ਸਤੰਬਰ, ਸਤੰਬਰ ਦਾ ਮਹੀਨਾ ਅੱਛਾ ਰਹੇਗਾ ਤੇ ਅਗਸਤ ਸਤੰਬਰ, ਕਿਉਂਕਿ ਸੂਰਜ ਦੇ ਦੇ ਘਰ 'ਚ ਬੁੱਧ ਹੋਵੇਗਾ ਤੇ ਉਸ ਟਾਈਮ ਤੇ ਅਗਸਤ ਸਤੰਬਰ ਦਾ ਮਹੀਨਾ ਹਮੇਸ਼ਾ ਵਧੀਆ ਹੀ ਜਾਂਦਾ। ਤੇ ਜਦੋਂ ਬੁੱਧ ਜਦੋਂ ਜਦੋਂ ਬੁੱਧ ਕੰਨਿਆ ਰਾਸ਼ੀ ਵਿੱਚ ਹੋਵੇ, ਮਿਥੁਨ ਰਾਸ਼ੀ ਵਿੱਚ ਹੋਵੇ, ਸਿੰਘ ਰਾਸ਼ੀ ਵਿੱਚ ਹੋਵੇ, ਤੁਲਾ ਰਾਸ਼ੀ ਵਿੱਚ ਹੋਵੇ, ਮਕਰ ਰਾਸ਼ੀ ਵਿੱਚ ਹੋਵੇ, ਹਮੇਸ਼ਾ ਸ਼ੁਭ ਫਲ ਕਰਦਾ। ਪਰ ਨਾਲ ਹੀ ਜਦੋਂ ਸੂਰਜ ਦੇ ਨਾਲ ਹੋਵੇ ਤਾਂ ਮੰਗਲ ਨੂੰ ਵੀ ਨੇਕ ਕਰ ਦਿੰਦਾ। ਤਾਂ ਇਸ ਕਰਕੇ ਜਾਂਚ ਲੈਣਾ ਜ਼ਰੂਰੀ ਹੈ ਇਹਨਾਂ ਰਾਸ਼ੀ ਵਾਲਿਆਂ ਨੂੰ ਕਿ ਸਾਡੇ ਲਗਨ ਦੇ ਮਾਲਕ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ, ਜਦੋਂ ਕੋਈ ਕੋਈ ਕੰਮ ਕਰਨਾ ਹੋਵੇ ਤਾਂ। ਗੱਲ ਕਰੀਏ ਵਿਦਿਆਰਥੀਆਂ ਲਈ ਤਾਂ ਵਿਦਿਆਰਥੀਆਂ ਲਈ ਇਹ ਸਾਲ ਜੋ ਹੈ ਦਾ ਬੈਸਟ ਜਾਣ ਵਾਲਾ ਹੈ, ਕਿਉਂਕਿ ਸਾਲ ਦੀ ਸ਼ੁਰੂਆਤ ਤੋਂ ਹੀ ਬ੍ਰਹਿਸਪਤ ਲਗਨ 'ਚ ਹੈ ਤੇ ਉਹ ਪੰਜਵੀਂ ਦ੍ਰਿਸ਼ਟੀ ਨਾਲ ਪੰਜਵੇਂ ਖਾਨੇ ਜਾਨੀ ਸੋਚ ਤੇ ਵਿੱਦਿਆ ਪੜ੍ਹਾਈ ਦੇ ਖਾਨੇ ਨੂੰ ਦੇਖ ਰਿਹਾ ਹੈ। ਤਾਂ ਉਸ ਤੋਂ ਬਾਅਦ ਜਦੋਂ ਉਸਨੇ ਦੂਸਰੇ ਜਾਣਾ ਹੈ ਤਾਂ ਉਦੋਂ ਵੀ ਵਧੀਆ, ਕਿਉਂਕਿ ਉਸਨੇ ਉੱਥੇ ਬੈਠ ਕੇ ਦਸਵੇਂ ਖਾਨੇ ਜਾਨੀ ਕਰਮ ਦੇ ਖਾਨੇ ਨੂੰ ਦੇਖਣਾ ਦੂਸਰੇ ਸਥਾਨ 'ਚੋਂ ਨੌਵੀਂ ਦ੍ਰਿਸ਼ਟੀ ਨਾਲ, ਤਾਂ ਵਧੀਆ ਹੀ ਆ। ਹੁਣ ਕਿਸਮਤ ਦੇ ਸਥਾਨ ਨੂੰ ਵੀ ਦੇਖ ਰਿਹਾ, ਪੰਜਵੇਂ ਖਾਨੇ ਨੂੰ ਵੀ ਦੇਖ ਰਿਹਾ, ਸੱਤਵੇਂ ਖਾਨੇ ਨੂੰ ਵੀ ਬ੍ਰਹਿਸਪਤ ਦੇਖ ਰਿਹਾ, ਤਾਂ ਇਹ ਸ਼ੁਭ ਆ।
ਤਾਂ ਬ੍ਰਹਿਸਪਤ ਦੀ ਐਨਰਜੀ ਪੜ੍ਹਨ ਵਾਲੇ ਬੱਚਿਆਂ ਲਈ ਵੀ ਇਹ ਸਾਲ ਬੈਸਟ ਦੇ ਸਕਦਾ, ਪਰ ਕਿੱਦਾਂ ਦਾ ਜਾਏਗਾ? ਜਿੱਦਾਂ ਦੀ ਮਿਹਨਤ ਕਰਾਂਗੇ ਉੱਦਾਂ ਦੀ ਹੀ ਹਰ ਚੀਜ਼ ਜਾਂਦੀ ਆ। ਸੂਰਜ ਦੀ ਸਥਿਤੀ ਦੇ ਮੁਤਾਬਕ ਸੂਰਜ ਕਿਉਂਕਿ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਲਈ ਪਰਾਕਰਮ ਦਾ ਮਾਲਕ ਹੈ, ਇਸ ਕਰਕੇ ਇਸ ਸਾਲ ਵਿਦੇਸ਼ ਲਈ ਕੋਸ਼ਿਸ਼ ਕਰਨ ਵਾਲਿਆਂ ਨੂੰ ਸੰਭਲ ਕੇ ਪੈਸਾ ਦਾ ਲੈਣ ਦੇਣ ਕਰਨਾ ਚਾਹੀਦਾ ਹੈ। ਪੈਸਾ ਫਸ ਸਕਦਾ, ਪੈਸੇ ਸੰਬੰਧੀ ਕੋਈ ਨਾ ਕੋਈ ਪਰੇਸ਼ਾਨੀ ਰਾਹੂ ਦੀ ਸਥਿਤੀ ਕਰਕੇ ਖੜੀ ਹੋ ਜਾਏਗੀ, ਕਿਉਂਕਿ ਰਾਹੂ ਇਸ ਸਾਲ ਐਂਡ ਤੱਕ, ਨਵੰਬਰ ਦਸੰਬਰ ਤੱਕ ਤੁਹਾਡੇ ਨੌਵੇਂ ਸਥਾਨ ਵਿੱਚ ਹੀ ਰਹੇਗਾ ਤੇ ਕੇਤੂ ਤੀਸਰੇ ਸਥਾਨ ਵਿੱਚ। ਕੇਤੂ ਜੋ ਹੈ ਤੀਸਰੇ ਸਥਾਨ ਵਿੱਚ ਤੁਹਾਡੀ ਰਾਸ਼ੀ ਤੋਂ ਤੀਸਰੇ ਯਾਤਰਾ ਕਰਵਾਉਂਦਾ ਹੈ, ਪਰ ਕਿਉਂਕਿ ਰਾਹੂ ਜੋ ਹੈ ਪੰਜਵੀਂ ਦ੍ਰਿਸ਼ਟੀ ਨਾਲ ਲਗਨ ਨੂੰ ਦੇਖੇਗਾ, ਤਾਂ ਪੈਸੇ ਦਾ ਲੈਣ ਦੇਣ ਬਾਅਦ ਵਿੱਚ ਕਰਿਓ, ਪਹਿਲਾਂ ਨਹੀਂ ਕਰਨਾ, ਕਿਉਂਕਿ ਪੈਸੇ ਦਾ ਨੁਕਸਾਨ ਰਾਹੂ ਕਈ ਵਾਰੀ ਬਦਨਾਮੀ ਵੀ ਕਰਾ ਦਿੰਦਾ ਹੈ ਤੇ ਪੈਸੇ ਦਾ ਨੁਕਸਾਨ ਵੀ ਕਰਾ ਦਿੰਦਾ। ਵੈਸੇ ਦੇਖਿਆ ਜਾਵੇ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਰਾਹੂ ਹੈ ਮਿੱਤਰ ਹੈ, ਤਾਂ ਇਸ ਕਰਕੇ ਜ਼ਿਆਦਾ ਨੁਕਸਾਨ ਤੇ ਨਹੀਂ ਕਰੇਗਾ, ਪਰ ਫਿਰ ਵੀ ਇਹ ਧਿਆਨ ਰੱਖਣਾ ਕਿ ਪੇਮੈਂਟ ਪੈਸਾ ਪਹਿਲਾਂ ਕਿਸੇ ਨੂੰ ਨਹੀਂ ਦੇਣਾ, ਠੀਕ। ਹੁਣ ਗੱਲ ਕਰੀਏ, ਪਹਿਲਾਂ ਆਪਾਂ ਸ਼ਾਦੀ ਦੀ ਗੱਲ ਕੀਤੀ, ਫਿਰ ਪੜ੍ਹਾਈ ਦੀ ਗੱਲ ਕੀਤੀ, ਵਪਾਰ ਕੰਮਕਾਰ ਲਈ ਇਹ ਸਾਲ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬਹੁਤ ਅੱਛਾ ਜਾਣ ਵਾਲਾ ਹੈ, ਪਰ ਫਿਰ ਵੀ ਸਤਰਕਤਾ ਤੁਹਾਨੂੰ ਰੱਖਣੀ ਚਾਹੀਦੀ ਹੈ ਪਾਰਟਨਰਸ਼ਿਪ ਵਿੱਚ ਕੰਮ ਕਰਨ ਲਈ। ਵਿਆਹ ਸ਼ਾਦੀ ਲਈ ਤਾਂ ਇਹ ਸਾਲ ਚੰਗਾ ਹੈ, ਪਰ ਲਾਈਫ ਪਾਰਟਨਰ ਲਈ ਚੰਗਾ ਹੈ, ਪਰ ਬਿਜ਼ਨਸ ਪਾਰਟਨਰ ਦੀ ਗੱਲ ਕਰੀਏ ਤਾਂ ਉਹਦੇ ਲਈ ਤੁਹਾਨੂੰ ਹਰ ਕੰਮ ਹਰ ਤਰ੍ਹਾਂ ਦੇ ਨਾਲ ਆਪਣਾ ਪੇਪਰ ਵਰਕ ਸੋਚ ਸਮਝ ਕੇ ਕਰਨਾ ਚਾਹੀਦਾ, ਨਹੀਂ ਤਾਂ ਪੇਪਰ ਵਰਕ ਦੀ ਵਜ੍ਹਾ ਦੇ ਨਾਲ ਕੋਈ ਨਾ ਕੋਈ ਪਰਿਵਾਰਕ ਪਰੇਸ਼ਾਨੀ ਵੀ ਤੇ ਪੈਸੇ ਦੇ ਲੈਣ ਦੇਣ ਕਰਕੇ ਕੋਈ ਘਰੇਲੂ ਪਰੇਸ਼ਾਨੀ ਵੀ ਖੜੀ ਹੋ ਜਾਏਗੀ। ਵਪਾਰ ਕੰਮਕਾਰ ਨੂੰ ਲੈ ਕੇ ਉਲਝੇਵਾ, ਯਾਨੀ ਕਿ ਮੰਨ ਲਓ ਕਿ ਕਿਸੇ ਆਪਣੀ ਰਿਸ਼ਤੇਦਾਰੀ ਵਿੱਚ ਪੈਸਾ ਇਨਵੈਸਟ ਕੀਤਾ ਦਿੱਤਾ, ਤਾਂ ਉਹਦੇ ਲਈ ਜੋ ਰਾਹੂ ਦੀ ਸਥਿਤੀ ਹੈ ਉਹ ਨੌਵੀਂ ਦ੍ਰਿਸ਼ਟੀ ਤੁਹਾਡੀ ਸੋਚ ਤੇ ਜਾਏਗੀ, ਤਾਂ ਜਲਦਬਾਜ਼ੀ ਵਿੱਚ ਕੀਤੇ ਗਏ ਕੰਮ ਤੇ ਫੈਸਲੇ ਤੁਹਾਡੇ ਬਿਜ਼ਨਸ ਵਪਾਰ ਵਿੱਚ ਨੁਕਸਾਨ ਕਰਾ ਸਕਦੇ ਆ, ਠੀਕ ਆ। ਤੇ ਜੇ ਹੁਣ ਆਪਾਂ ਗੱਲ ਕਰਦੇ ਹਾਂ ਮਿਲਿਆ ਜੁਲੇ ਜੇ ਪ੍ਰਭਾਵ ਬਾਰੇ, ਤਾਂ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬ੍ਰਹਿਸਪਤ ਦੀ ਐਨਰਜੀ ਨਾਲ ਕੇਤੂ ਦੇ, ਹਜੇ ਰਾਹੂ ਕੇਤੂ ਨੇ ਚੇਂਜ ਨਹੀਂ ਹੋਣਾ ਪੂਰਾ ਮਹੀਨਾ, ਬੁੱਧ ਦੀ ਤੇ ਸ਼ਨੀ ਦੀ ਸਥਿਤੀ ਕਰਕੇ, ਕਿਉਂਕਿ ਸ਼ਨੀ ਤੁਹਾਡੀ ਰਾਸ਼ੀ ਤੋਂ ਦਸਵੇਂ ਸਥਾਨ 'ਚ ਬਿਰਾਜਮਾਨ ਹੈ। ਕੋਈ ਵੀ ਨਵਾਂ ਕੰਮ, ਕੋਈ ਨਵਾਂ ਕੰਮ ਸ਼ੁਰੂ ਕਰਨਾ, ਕੋਈ ਬਣਿਆ ਬਣਾਇਆ ਘਰ ਮਕਾਨ ਲੈਣਾ, ਤਾਂ ਇਹ ਸਾਲ ਤੁਹਾਡੇ ਲਈ ਬਿਲਕੁਲ ਤੁਹਾਨੂੰ ਕਾਫੀ ਹੱਦ ਤੱਕ ਬੜੀ ਅੱਛੀ ਐਨਰਜੀ ਦੇਣ ਵਾਲਾ ਹੈ। ਤਾਂ ਤੁਹਾਨੂੰ ਇਸ ਸਾਲ ਕੋਸ਼ਿਸ਼ ਕਰਨੀ ਚਾਹੀਦੀ ਹੈ ਆਪਣਾ ਨਵਾਂ ਘਰ, ਨਵਾਂ ਮਕਾਨ ਬਣਾਉਣ ਦੇ ਲਈ। ਵਾਹਨ ਸੁੱਖ ਦੇ ਲਈ ਵੀ ਸ਼ਨੀ ਜੋ ਹੈ ਦਸਵੇਂ ਸਥਾਨ 'ਚ ਬੈਠ ਕੇ ਚੌਥੇ ਸਥਾਨ ਨੂੰ ਦੇਖਦਾ ਹੈ, ਤੇ ਜਦੋਂ ਸ਼ੁੱਕਰ ਦੀ ਪ੍ਰਧਾਨਤਾ ਹੋਏਗੀ, ਸ਼ੁੱਕਰ ਦੀ ਐਨਰਜੀ ਦੂਜੇ, ਦਸਵੇਂ, ਚੌਥੇ ਆਏਗੀ, ਤਾਂ ਤੁਹਾਨੂੰ ਘਰ ਮਕਾਨ ਦਾ ਸੁੱਖ ਮਿਲ ਜਾਏਗਾ ਤੇ ਗੱਡੀ ਦਾ ਸੁੱਖ ਵੀ ਮਿਲ ਜਾਏਗਾ, ਠੀਕ। ਹੁਣ ਗੱਲ ਕਰੀਏ ਆਪਾਂ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਇਹ ਵੀਹ ਸੌ ਛੱਬੀ ਨੰਬਰ ਦੇ ਮੁਤਾਬਕ। ਨੰਬਰ ਜੋ ਹੈ ਵੀਹ ਸੌ ਛੱਬੀ ਦਾ ਬਣਦਾ ਹੈ ਜੀ, ਪਹਿਲਾਂ ਨੌਂ ਬਣਿਆ ਤੇ ਹੁਣ ਬਣਦਾ ਦਸ ਨੰਬਰ, ਯਾਨੀ ਇੱਕ ਨੰਬਰ। ਇੱਕ ਨੰਬਰ ਜੋ ਹੈ ਇਹ ਸੂਰਜ ਦਾ ਮੰਨਿਆ ਜਾਂਦਾ ਤੇ ਸੂਰਜ ਬੁੱਧ ਦਾ ਮਿੱਤਰ ਹੈ, ਤਾਂ ਇਸ ਕਰਕੇ ਤਿੰਨ ਨੰਬਰ ਦਾ ਕਾਰਕ ਜੋ ਹੈ ਬੁੱਧ ਹੈ। ਤਿੰਨ ਨੰਬਰ ਦੀ ਰਾਸ਼ੀ ਜੋ ਹੈ ਕਿਹਦੀ ਹੈ? ਬ੍ਰਹਿਸਪਤ ਦੀ ਹੈ। ਤਾਂ ਤਿੰਨ ਨੰਬਰ ਜੋ ਹੈ ਬ੍ਰਹਿਸਪਤ ਦਾ ਮੰਨਿਆ ਜਾਂਦਾ, ਪਰ ਤਿੰਨ ਨੰਬਰ ਦੀ ਰਾਸ਼ੀ ਜੋ ਹੈ ਬੁੱਧ ਦੀ ਮੰਨੀ ਜਾਂਦੀ, ਯਾਨੀ ਤੀਜਾ ਲਗਨ ਦਾ ਮਾਲਕ ਬੁੱਧ ਹੈ, ਪਰ ਜੇ ਨਿਊਮਰੋਲੋਜੀ ਦੇ ਵਿੱਚ ਦੇਖਿਆ ਜਾਵੇ ਤਾਂ ਤਿੰਨ ਨੰਬਰ ਜੋ ਹੈ ਬ੍ਰਹਿਸਪਤ ਹੈ। ਬ੍ਰਹਿਸਪਤ ਵੀ ਸੂਰਜ ਦਾ ਮਿੱਤਰ ਤੇ ਬੁੱਧ ਜੋ ਹੈ ਇਹ ਵੀ ਸੂਰਜ ਦਾ ਮਿੱਤਰ। ਤਾਂ ਕਹਿ ਸਕਦੇ ਹਾਂ ਆਪਾਂ ਕਿ ਨਿਊਮਰੋਲੋਜੀ ਦੇ ਹਿਸਾਬ ਦੇ ਨਾਲ ਵੀ ਇਹ ਸਾਲ ਮਿਥੁਨ ਤੇ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਲਈ ਦੀ ਸ਼ੁਭ ਜਾਣੀ ਵਾਲਾ ਹੈ, ਚੰਗਾ ਤੁਹਾਨੂੰ ਐਨਰਜੀ ਦੇਣ ਵਾਲਾ ਹੈ, ਚੰਗੀ ਤੁਹਾਡੇ ਲਈ ਕਹੀਏ ਆਪਾਂ ਕਿ ਕੰਮਕਾਰ ਦੀ ਸਥਿਤੀ ਨੂੰ ਵਧਾਉਣ ਵਾਲਾ ਹੈ। ਤੇ ਨਾਲ ਹੀ ਗ੍ਰਹਿਾਂ ਦੇ ਮੁਤਾਬਕ ਤੇ ਨੰਬਰ ਦੇ ਮੁਤਾਬਕ ਆਪਣੇ ਕੋਈ ਵੀ ਨੰਬਰ ਹੈ ਤੁਹਾਡਾ, ਤਾਂ ਉਸ ਨੂੰ ਤੁਸੀਂ ਅਗਰ ਆਪਣੇ ਹੱਥ ਤੇ ਲਿਖਦੇ ਹੋ, ਉਸ ਨੰਬਰ ਦੀ ਐਨਰਜੀ ਨੂੰ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਲਿਖਦੇ ਹੋ, ਤਾਂ ਤੁਹਾਨੂੰ ਥੋੜ੍ਹੇ ਦਿਨ, ਇੱਕ ਹਫ਼ਤੇ ਬਾਅਦ ਹੀ ਪਤਾ ਲੱਗ ਜਾਏਗਾ ਕਿ ਔਰਾ ਕਿੱਦਾਂ ਦਾ। ਹਮੇਸ਼ਾ ਇਹ ਚੀਜ਼ ਨਹੀਂ ਕਰਨੀ, ਇਸ ਨੂੰ ਅਪਣਾਉਣਾ। ਰਹੀਏ ਗੱਲ ਕਰੀਏ ਆਪਾਂ ਮੇਨ ਸਟੋਨ ਦੀ, ਤਾਂ ਕਿਹੜਾ ਸਟੋਨ ਤੁਸੀਂ ਇਸ ਸਾਲ ਪਾ ਸਕਦੇ ਹੋ? ਕਿਉਂਕਿ ਬ੍ਰਹਿਸਪਤ ਤੁਹਾਡੇ ਲਗਨ 'ਚ ਹੈ ਤਾਂ ਪੁੱਖਰਾਜ ਨਗ ਪਾਉਣਾ ਤੁਹਾਡੇ ਲਈ ਵਧੀਆ। ਸ਼ਨੀ ਤੁਹਾਡੇ ਕਰਮ ਸਥਾਨ 'ਚ ਹੈ, ਅਗਰ ਤੁਹਾਡੀ ਉਮਰ ਥੋੜ੍ਹੀ ਸਤਾਈ ਅਠਾਈ ਸਾਲ ਤੋਂ ਜ਼ਿਆਦਾ ਹੈ ਤਾਂ ਤੁਸੀਂ ਸ਼ਨੀ ਦਾ ਨਗ ਯਾਨੀ ਕਿ ਨੀਲਮ ਸਟੋਨ ਵੀ ਟਰਾਈ ਕਰ ਸਕਦੇ ਹੋ। ਟਰਾਈ ਕਰ ਸਕਦੇ ਹੋ ਮੀਨਸ ਪਾ ਕੇ ਦੇਖੋ, ਐਵੇਂ ਕਿਸੇ ਦੀਆਂ ਗੱਲਾਂ ਬਾਤਾਂ 'ਚ ਆ ਕੇ ਕੋਈ ਸਟੋਨ ਨਹੀਂ ਪਾਉਣਾ। ਹਰ ਗ੍ਰਹਿ ਦੀ, ਹਰ ਸਟੋਨ ਦੀ ਆਪਣੀ ਐਨਰਜੀ ਹੈ ਤੇ ਜਦੋਂ ਤੁਸੀਂ ਪਾਉਂਦੇ ਹੋ ਤਾਂ ਤੁਹਾਡੇ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਮਨ ਤੇ, ਤੁਹਾਡੇ ਦਿਮਾਗ ਤੇ ਪ੍ਰਭਾਵ ਪਾਉਂਦਾ ਹੈ। ਅਗਰ ਤੁਹਾਨੂੰ ਲੱਗੇ ਬੇਚੈਨੀ ਜ਼ਿਆਦਾ ਹੋ ਰਹੀ ਹੈ, ਅਗਰ ਤੁਹਾਨੂੰ ਲੱਗੇ ਗੁੱਸਾ ਜ਼ਿਆਦਾ ਆ ਰਿਹਾ, ਅਗਰ ਤੁਹਾਨੂੰ ਲੱਗੇ ਪਰਿਵਾਰ ਦਾ ਸਾਥ ਨਹੀਂ ਮਿਲ ਰਿਹਾ, ਅਗਰ ਤੁਹਾਨੂੰ ਲੱਗੇ ਵਪਾਰ ਵਿੱਚ ਕਿਸੇ ਤਰ੍ਹਾਂ ਨਾਲ ਡਿਸਟਰਬੈਂਸ ਹੋ ਰਹੀ ਹੈ, ਤਾਂ ਉਹ ਸਟੋਨ ਕਦੇ ਵੀ ਨਹੀਂ ਪਾਉਣਾ ਚਾਹੀਦਾ। ਅਗਰ ਤੁਸੀਂ ਪੁਖਰਾਜ ਨਹੀਂ ਪਾ ਸਕਦੇ ਤਾਂ ਤੁਸੀਂ ਆਪਣੀ ਫਸਟ ਉਂਗਲ ਦੇ ਵਿੱਚ ਸੁੱਚਾ ਮੋਤੀ ਵੀ ਸੋਨੇ 'ਚ ਪਾ ਸਕਦੇ ਹੋ, ਕਿਉਂਕਿ ਚੰਦਰ ਤੁਹਾਡੇ ਧਨ ਦਾ ਮਾਲਕ ਹੈ, ਦੂਜੇ ਖਾਨੇ ਦਾ ਮਾਲਕ ਹੈ। ਮਾਨਸਿਕ ਪਰੇਸ਼ਾਨੀ ਜ਼ਿਆਦਾ ਹੁੰਦੀ ਹੈ ਤਾਂ ਵੀ ਤੁਸੀਂ ਪਹਿਲੀ ਉਂਗਲ ਦੇ ਵਿੱਚ ਸੋਨੇ 'ਚ, ਸੋਨਾ ਬ੍ਰਹਿਸਪਤ ਦਾ ਹੋ ਗਿਆ ਤੇ ਮੋਤੀ ਜੋ ਹੈ ਚੰਦਰ ਦਾ ਹੋ ਗਿਆ, ਤਾਂ ਬ੍ਰਹਿਸਪਤ ਚੰਦਰ ਦਾ ਯੋਗ ਬਣ ਜਾਂਦਾ ਹੈ, ਜੋ ਤੁਹਾਡੇ ਸੱਤਵੇਂ ਖਾਨੇ ਦਾ ਤੇ ਤੁਹਾਡੇ ਧਨ ਸਥਾਨ ਦਾ ਮਾਲਕ ਹੈ। ਇਸ ਤਰ੍ਹਾਂ ਨਾਲ ਤੁਸੀਂ ਆਪਣੇ ਗ੍ਰਹਿਾਂ ਨੂੰ ਇਸ ਸਾਲ ਵਿੱਚ ਜਦੋਂ ਕੋਈ ਪਰੇਸ਼ਾਨੀ ਹੋਵੇ ਤਾਂ ਉਸ ਮੁਤਾਬਕ ਹੀ ਸਟੋਨ ਵਗੈਰਾ ਪਾਉਣਾ ਚਾਹੀਦਾ ਜਾਂ ਸਮੇਂ ਨੂੰ ਜਾਂਚ ਕੇ ਕੋਈ ਉਪਾਅ ਕਰਨਾ ਚਾਹੀਦਾ। ਇਸ ਸਾਲ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਨੂੰ ਇੱਕ ਉਪਾਅ ਜ਼ਰੂਰ ਕਰਨਾ ਚਾਹੀਦਾ। ਕਦੇ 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 ਫੁੱਲ ਲੈ ਕੇ, ਪੀਲੇ ਫੁੱਲ, ਕਿਉਂਕਿ ਬ੍ਰਹਿਸਪਤ ਲਗਨ 'ਚ ਹੈ, ਇੱਕ ਫੁੱਲ ਰੋਜ਼ ਲੈ ਕੇ ਆਪ ਧਾਰਮਿਕ ਸਥਾਨ ਤੇ ਦਹਿਲੀਜ਼ਾਂ ਤੇ ਚੜ੍ਹਾ ਦਿਓ, ਚਾਹੇ ਅੰਦਰ ਜਾ ਕੇ ਮੱਥਾ ਟੇਕ ਕੇ ਰੱਖ ਆਓ, ਬ੍ਰਹਿਸਪਤ ਸਹੀ ਰਹਿੰਦਾ। ਪੀਲੇ ਰੰਗ ਦਾ ਕੱਪੜਾ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖੋ, ਐਨਰਜੀ ਬ੍ਰਹਿਸਪਤ ਦੀ ਅੱਛੀ ਰਹਿੰਦੀ ਹੈ, ਕਿਉਂਕਿ ਬ੍ਰਹਿਸਪਤ ਹੀ ਜੋ ਤੁਹਾਡੇ ਲਗਨ 'ਚ ਚੱਲੇਗਾ ਅੱਧ ਤੱਕ ਤੇ ਉਸ ਤੋਂ ਬਾਅਦ ਬ੍ਰਹਿਸਪਤ ਉੱਚ ਦਾ ਹੋ ਜਾਏਗਾ। ਬੁੱਧ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਤੇ ਤੁਹਾਨੂੰ ਪਤਾ ਹੀ ਹੈ, ਤੁਹਾਡੇ ਲਗਨ ਦਾ ਮਾਲਕ ਹੈ, ਮਨ ਦੀ ਬਜਾਏ ਦਿਮਾਗ ਤੋਂ ਚੱਲਣਾ ਹੈ ਤੇ ਕੋਈ ਵੀ ਸਲਾਹ ਬਿਨਾਂ ਮੰਗੇ ਕਿਸੇ ਨੂੰ ਦੇਣੀ ਨਹੀਂ ਹੈ। ਤੇ ਤੀਜਾ, ਬੁੱਧ ਦੀ ਸ਼ੁਭਤਾ ਉਦੋਂ ਉਦੋਂ ਹੁੰਦੀ ਜਾਏਗੀ, ਜਿੱਦਾਂ ਜਿੱਦਾਂ ਉਸ ਦੀ ਐਨਰਜੀ ਚੇਂਜ ਹੋਏਗੀ ਉੱਦਾਂ ਉੱਦਾਂ ਤੁਸੀਂ ਉਪਾਅ ਕਰਦੇ ਰਹਿਣਾ। ਇਹ ਸੀ ਜੀ ਵੀਹ ਸੌ ਛੱਬੀ ਕਿੱਦਾਂ ਦਾ ਜਾਏਗਾ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ। ਵੈਸੇ ਮੈਂ ਤੁਹਾਨੂੰ ਸਹੀ ਦੱਸਾਂ ਤਾਂ ਆਪਾਂ ਜੋ ਇਹ ਤੁਹਾਨੂੰ ਦੱਸਦੇ ਆ, ਇਹ ਗ੍ਰਹਿਾਂ ਦੀ ਬਦਲਦੀ ਹੋਈ ਸਥਿਤੀ ਮੁਤਾਬਕ ਹੀ ਹੁੰਦਾ। ਫਿਰ ਵੀ ਜਦੋਂ ਕੋਈ ਗ੍ਰਹਿ ਬਦਲੇਗਾ, ਆਪਣਾ ਰਾਸ਼ੀ ਪਰਿਵਰਤਨ ਕਰੇਗਾ, ਤਾਂ ਆਪਾਂ ਤੁਹਾਨੂੰ ਅਲੱਗ ਤੋਂ ਰਾਸ਼ੀ ਜ਼ਰੂਰ ਪਾਵਾਂਗੇ। ਇੱਕ ਵਾਰ ਫਿਰ ਤੋਂ ਹੈਪੀ ਨਿਊ ਇਅਰ, ਬਹੁਤ ਅੱਛਾ ਸਾਲ ਜਾਵੇ ਤੁਹਾਡਾ ਇਹ, ਤੇ ਜੋ ਕੁਝ ਤੁਹਾਡਾ ਨਹੀਂ ਹੋਇਆ ਉਹ ਤੁਹਾਡਾ ਹੋ ਜਾਵੇ। ਔਲਾਦ ਵਾਲਿਆਂ ਨੂੰ ਔਲਾਦ ਦੀ ਪ੍ਰਾਪਤੀ ਹੋਵੇ, ਕਿਉਂਕਿ ਬ੍ਰਹਿਸਪਤ ਪੰਜਵੀਂ ਦ੍ਰਿਸ਼ਟੀ ਨਾਲ ਪੰਜਵੇਂ ਖਾਨੇ ਨੂੰ ਵੀ ਦੇਖੇਗਾ। ਅਗਰ ਔਲਾਦ ਨਹੀਂ ਹੈ ਜਾਂ ਔਲਾਦ ਦੀ ਸੈਟਿੰਗ ਨਹੀਂ ਹੋ ਰਹੀ, ਤਾਂ ਇਹ ਵੀਹ ਸੌ ਸਾਲ ਛੱਬੀ ਇੱਕ ਨੰਬਰ ਦਾ ਹੈ, ਤੁਹਾਡੇ ਲਈ ਵਧੀਆ ਹੀ ਆ, ਤਾਂ ਵਧੀਆ ਹੀ ਜਾਏਗਾ। ਜਿੱਦਾਂ ਦਾ ਸੋਚਾਂਗੇ, ਜਿੱਦਾਂ ਦਾ ਆਪਣੇ ਆਪ ਕੁਦਰਤ ਨੂੰ ਦੇਵਾਂਗੇ, ਜਿੱਦਾਂ ਦਾ ਕੰਮ ਕਰਮ ਕਰਾਂਗੇ, ਉੱਦਾਂ ਦੇ ਅਨੁਸਾਰ ਸਾਨੂੰ ਫਲ ਮਿਲੇਗਾ। ਸਮਾਂ ਇਜਾਜ਼ਤ ਦਾ। ਆਪ ਸਭ ਲਈ ਇਹ ਵੀਹ ਸੌ ਛੱਬੀ ਸਾਰਾ ਹੀ ਬਹੁਤ ਹੀ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।